ਹਾਂਜੀ ਆਪਣਾ ਨਾਮ ਮੇਰਾ ਨਾਮ ਨਿਤਿਨ ਗਿਲਮਣੀ ਮੈਂ ਸਮਾਜ ਸੇਵਕ ਹਾਂ ਦੇਖੋ ਅੱਜ ਕਨਸਟੀਟਿਊਸ਼ਨ ਲਿਖਣ ਵਾਲੇ ਜਿਹੜੇ ਕਨਸਟੀਟਿਊਸ਼ਨ ਦੇ ਆਰਕੀਟੈਕਟ ਹੈਗੇ ਡਾਕਟਰ ਬੀਮਰਾਮ ਅੰਬੇਦਕਰ ਜੀ ਤੇ ਮੈਂ ਤੁਹਾਨੂੰ ਥੋੜੀ ਉਹਨਾਂ ਦੇ ਜਿਨ੍ਹਾਂ ਉਹਨਾਂ ਦੇ ਤਾਰੀਫ ਦੇ ਵਿੱਚ ਬੋਲਿਆ ਜਾਵੇ ਉਹਨਾਂ ਕਾਟਾ ਵਰਡ ਸਾਡੇ ਕੋਲ ਨਹੀਂ ਮਿਲਦੇ ਕਿਉਂਕਿ ਵਰਡ ਪੂਰੇ ਆਲ ਓਵਰ ਵਰਡ ਦੇ ਵਿੱਚ ਸਭ ਨਾਲ ਜ਼ਿਆਦਾ ਪੜ੍ਹੇ ਲਿਖੇ ਇਨਸਾਨ ਉਹੀ ਸੀ ਤੇ ਜਦੋਂ ਉਹਨਾਂ ਨੇ ਗਰੀਬਾਂ ਨੂੰ ਇਨਸਾਨ ਦਾ ਇਨਸਾਫ ਦਵਾਇਆ ਇਕਵੈਲਟੀ ਦੀ ਗੱਲ ਕੀਤੀ ਸਮਾਨਤਾ ਦੀ ਗੱਲ ਕੀਤੀ ਦੇਸ਼ ਦਾ ਕਨਸਟੀਟਿਊਸ਼ਨ ਲਿਖਿਆ ਜਦੋਂ ਦੇਸ਼ ਨੂੰ ਲੋੜ ਸੀ ਕਿ ਚਲਾਉਣ ਲਈ ਇੱਕ ਸੰਵਿਧਾਨ ਦੀ ਕਿਤਾਬ ਪਵਿੱਤਰ ਕਿਤਾਬ ਬਣਾਉਂਦੀ ਉਦੋਂ ਬਾਬਾ ਸਾਹਿਬ ਨੂੰ ਰਿਪਰੈਜ਼ੈਂਟ ਕੀਤਾ ਗਿਆ ਤੇ ਅੱਜ ਕਈ ਦੇਸ਼ ਤੋਲਣ ਵਾਲੀਆਂ ਸ਼ਕਤੀਆਂ ਜਿਹੜੇ ਆ ਕਿ ਬਾਬਾ ਸਾਹਿਬ ਦੇ ਸਟੈਚੂ ਦੇ ਉੱਤੇ ਚੜ ਕੇ ਉਥੇ ਥੋੜੇ ਮਾਰਦਿਆਂ ਥੱਲੇ ਸੰਵਿਧਾਨ ਨੂੰ ਅੱਗ ਲਾਇਆ ਜਾਂਦਾ ਹੈ ਮਤਲਬ ਕਿ ਤੁਹਾਨੂੰ ਡਾਇਰੈਕਟਲੀ ਪਤਾ ਲੱਗਦਾ ਆ ਕਿ ਦੇਸ਼ ਜਿਹੜਾ ਇਸ ਟਾਈਮ ਖਤਰੇ ਦੇ ਖਤਰੇ ਦੇ ਵਿੱਚ ਹੈਗਾ ਕਿਉਂਕਿ ਦੇਸ਼ ਦੀ ਕਿਤਾਬ ਜਿਹੜੀ ਪਵਿੱਤਰ ਕਿਤਾਬ ਜਿੱਤੋਂ ਦੇਸ਼ ਚੱਲਦਾ ਆ ਜੇ ਉਹਨੂੰ ਸਾੜਿਆ ਜਾਵੇ ਤੇ ਭਾਈ ਸਾਹਿਬ ਫਿਰ ਲੀਡਰ ਮੰਤਰੀ ਸੰਤਰੀ ਦੰਤਰੀ 24 ਘੰਟੇ ਟੂਰਿਸਟ ਏਰੀਆ 'ਚ ਤੇ ਪਹਿਲ ਉੱਤੇ ਲਾਕਾ ਤੱਕ ਲੱਗਾ ਹੁੰਦਾ ਫਿਰ ਵੀ ਉਹਨਾਂ ਦੇ ਲੱਗ ਜਾਂਦਾ ਦੇਖੋ ਜੀ ਦੇ ਜਿਹੜਾ ਗਲਤ ਹੱਤਾਂ ਦੇ ਵਿੱਚ ਹੈਗਾ ਗਲਤ ਲੀਡਰਸ ਦੇ ਹੱਤਾਂ ਦੇ ਵਿੱਚ ਹੈਗਾ ਜਿਹੜੇ ਸੰਵਿਧਾਨ ਨੂੰ ਉਬੇ ਨਹੀਂ ਕਰ ਪਾਉਂਦੇ ਜਿੰਨਾਂ ਨੂੰ ਡਰ ਲੱਗਦਾ ਕਿ ਬਾਬਾ ਸਾਹਿਬ ਦੀ ਜਦੋਂ ਗੱਲ ਹੁੰਦੀ ਆ ਜੇ ਅੱਜ ਕਿਸਾਨ ਵੀ ਧਰਨੇ ਤੇ ਬੈਠਿਆ ਤੇ ਬਾਬਾ ਸਾਹਿਬ ਦੇ ਆਰਟੀਕਲ 19 ਦੇ ਤਹਿਤ ਬੈਠਿਆ ਜੇ ਕੋਈ ਸ਼ਹਿਰ ਦੇ ਵਿੱਚ ਐਜੀਟੇਸ਼ਨ ਦਾ ਬਾਬਾ ਸਾਹਿਬ ਦੇ ਕਾਰਨ ਹੁੰਦਾ ਉਹ ਜਿਹੜੀ ਕਿਤਾਬ ਹੈਗੀ ਉਹ ਹਰ ਛੋਟੇ ਤੋਂ ਛੋਟੇ ਦੇ ਵੱਡੇ ਤੋਂ ਵੱਡੇ ਜਿਹੜੀ ਆ ਕੰਮ ਆਂਦੀ ਆ ਤੇ ਉਹਨਾਂ ਨੂੰ ਅਧਿਕਾਰ ਦਵਾਂਦੀ ਆ ਇਸ ਕਰਕੇ ਜਿਹੜਾ ਰੀਜ਼ਨ ਹੈਗਾ ਕਿ ਇਹ ਜਿਹੜੀ ਪ੍ਰਤੀਮਾ ਨੂੰ ਉੱਤੇ ਥੋੜੇ ਮਰ ਗਏ ਤੇ ਉੱਤੇ ਸਾੜਿਆ ਗਿਆ ਹਾਲੇ ਤੱਕ ਪਤਾ ਲੱਗਦਾ ਨਹੀਂ ਦੇਖੋ ਜੀ ਇਹਨਾਂ ਪੁਲਿਸ ਮੁਲਾਜ਼ਮਾਂ ਨੇ ਇੱਕ ਬੰਦਾ ਫੜਿਆ ਲੇਕਿਨ ਮੈਂ ਇਹਨਾਂ ਕੋਲ ਸਵਾਲ ਕੁਝ ਕੀਤੇ ਕਿ ਭਾਈ ਸਾਹਿਬ ਜਿਹੜੀ ਆ ਪੋੜੀ ਦਾ ਅਰੇਂਜਮੈਂਟ ਕਿਦਾ ਸੀ ਕਿਹੜਾ ਪ੍ਰੋਗਰਾਮ ਹੈਗਾ ਸੀ ਉੱਥੇ ਤੇ ਇੱਕ ਬੰਦੇ ਦੀ ਸਾਜ਼ਿਸ਼ ਨੇ ਹੈਗੀ ਕਿ ਤੇਲ ਪਾ ਕੇ ਨੀਚੇ ਸਵਿਧਾਨ ਨੂੰ ਅੱਗ ਲਾ ਕੇ ਤੇ ਉਸ ਤੋਂ ਬਾਅਦ ਉੱਪਰ ਚੜ ਕੇ ਥੋੜੇ ਮਾਰਨਾ ਇੱਕ ਬੰਦੇ ਦੀ ਟੀਮ ਨੇ ਹੈਗੀ ਉੱਥੇ ਜਿੰਨੀ ਵੀ ਟੀਮ ਸੀ ਉਹ ਗ੍ਰਿਫਤਾਰ ਹੋਣੀ ਚਾਹੀਦੀ ਆ ਲੇਕਿਨ ਉੱਥੋਂ ਇੱਕ ਸਬਾਬਤ ਸਾਹਿਬ ਨੂੰ ਪਿਆਰ ਕਰਨ ਵਾਲਾ ਜਿਹੜਾ ਸਿਕਿਉਰਿਟੀ ਵਾਲਾ ਪਰਸਨ ਸੀ ਉਸਨੇ ਉਸ ਬੰਦੇ ਨੂੰ ਫੜ ਕੇ ਪੁਲਿਸ ਮੁਲਾਜ਼ਮਾਂ ਦਿੱਤਾ ਲੇਕਿਨ ਪੁਲਿਸ ਮੁਲਾਜ਼ਮਾਂ ਨੂੰ ਕਨਸਟੀਟਿਊਸ਼ਨ ਦੀ ਕਿਤਾਬ ਦੇ ਅੰਦਰ ਤੁਹਾਡੀਆਂ ਨੌਕਰੀਆਂ ਆਉਂਦੀਆਂ ਤੁਹਾਨੂੰ ਜਿਸ ਕਨਸਟੀਟਿਊਸ਼ਨ ਦੇ ਦਾਰੇ ਤੋਂ ਤੁਹਾਨੂੰ ਟੇਬਲ ਸਪੇਸ ਮਿਲਦੀਆਂ ਸਰਕਾਰੀ ਜਿਹੜਾ ਇੱਕ ਡੈਮੋਕ੍ਰੇਸੀ ਬਣਾ ਕੇ ਤੁਹਾਨੂੰ ਰੱਖਿਆ ਗਿਆ ਉਹ ਚੀਜ਼ਾਂ ਦੇ ਉੱਤੇ ਤੁਸੀਂ ਉਹਦੀ ਡਿਊਟੀ ਉਹ ਬੇ ਕਰੋ ਯਾਰ ਸਾਨੂੰ ਸਮਝਾਓ ਸਾਡੇ ਦੇਖੋ ਸਾਨੂੰ ਤੇ ਅੱਜ ਇਹ ਲੱਗਦਾ ਕਿ ਸਾਡੇ ਗਰੀਬ ਪਰਿਵਾਰਾਂ ਤੇ ਥੋੜੇ ਚੱਲੇ ਆ ਜਿਨ੍ਹਾਂ ਨੂੰ ਅਧਿਕਾਰ ਬਾਬਾ ਸਾਹਿਬ ਨੇ ਦਵਾਏ ਸਾਡੇ ਸਿਰਾਂ ਤੇ ਥੋੜੇ ਵਜੇ ਸਾਡੇ ਸਾਡੇ ਦਿਲਾਂ ਤੇ ਥੋੜੇ ਵਜੇ ਸਾਡੇ ਅੱਜ ਦਿਖਾਇਆ ਗਿਆ ਇੱਥੇ ਦੇਜ ਦੇ ਵਿੱਚ ਕਿ ਤੁਹਾਡੇ ਤੁਹਾਡੇ ਰੈਵਰ ਨੂੰ ਤੁਹਾਡੇ ਰੈਵਰ ਨੂੰ ਜਿਹਨੇ ਤੁਹਾਡੀ ਗੱਲ ਬੜੇ ਹਜ਼ਾਰ ਇਹ ਕਈ 70 ਸਾਲ ਪਹਿਲੇ ਤੁਹਾਡੀ ਗੱਲ ਕੀਤੀ ਸੀ ਉਸ ਦੀ ਰੈਵਰ ਦੀ ਥੋੜੇ ਮਾਰ ਕੇ ਤੁਹਾਨੂੰ ਦਰਸਾਇਆ ਗਿਆ ਕਿ ਤੁਹਾਡਾ ਵੀ ਹਾਲ ਆਉਣ ਵਾਲੇ ਸਮੇਂ ਤੇ ਇਦਾਂ ਦਾ ਕਰਨਗੇ ਦੇਖੋ ਜੀ ਰੋਸ਼ ਮਜਾਰਾ ਹੁਣ ਚੱਲ ਰਿਹਾ ਤੁਹਾਡੇ ਸੂਝਵਾਨ ਲੀਡਰ ਜਿਹੜੇ ਆ ਸ਼ਾਇਦ ਉਹ ਲੱਗੇ ਹੋਏ ਆ ਕਿ ਲੱਗੇ ਉਹ ਰਣਨੀਤੀ ਬਣਾਣੀ ਆ ਤੇ ਸਾਡੇ ਫੋਮ ਦੇ ਜਿਹੜੇ ਹੈਗੇ ਗੱਬਰ ਸਾਹਿਬ ਉਹਨਾਂ ਨੇ ਕੱਲ ਦਾ 10 ਵਜੇ ਦਾ ਐਲਾਨ ਕੀਤਾ ਹੈ ਕਿ ਸ਼ਹਿਰ ਬੰਦ ਦੀ ਕੋਲ ਹੈਗੀ ਸਾਰ ਦੇ ਵਿੱਚ ਤੇ ਤੁਹਾਨੂੰ ਵੀ ਆ ਪਤਾ ਹੈ ਕਿ ਇਹ ਜਿਹੜੇ ਬਾਬਾ ਸਾਹਿਬ ਨੂੰ ਪਿਆਰ ਕਰਨ ਵਾਲੇ ਲੋਕ ਜਿਹੜੇ ਹੈਗੇ ਆll over India 'ਚ ਮੌਜੂਦ ਨੇ ਹੈਗੇ ਆ ਕੱਲਾ ਅੰਮ੍ਰਿਤਸਰ ਜ਼ਿਲ੍ਹੇ ਦਾ ਮਸਲਾ ਨਹੀਂ ਹੈਗਾ ਪੰਜਾਬ ਦਾ ਮਸਲਾ ਨਹੀਂਗਾ all over India ਦਾ ਮਸਲਾ ਹੈ ਆ ਮੇਰੇ ਸਾਰੇ ਜਿੰਨੇ ਵੀ ਬਾਬਾ ਸਾਹਿਬ ਨੂੰ ਪਿਆਰ ਕਰਨ ਵਾਲੇ ਲੋਕ ਆ ਜੇ ਬਾਬਾ ਸਾਹਿਬ ਦਾ ਉਸ ਮਾਨਹ ਮਾਨਵ ਦਾ ਦੇ ਉਤੇ ਜੇ ਇਸ ਤਰ੍ਹਾਂ ਦੇ ਅਟੈਕਸ ਹੋਣੇ ਆ ਤੇ ਭਾਈ ਸਾਹਿਬ ਅਸੀਂ ਵੀ ਸੁਰੱਖਿਆ ਬਾਬਾ ਸਾਹਿਬ ਦੀ ਮੰਸ਼ਾ ਦੇਸ਼ ਨੂੰ ਤੋੜਨ ਦੀ ਲੱਗਦੀ ਆ ਮੰਸ਼ਾ ਜਿਹੜੇ ਗਰੀਬਾਂ ਨੂੰ ਅਧਿਕਾਰ ਮਿਲਦੇ ਉਹਨਾਂ ਤੋਂ ਵਾਂਝਾ ਰੱਖਣ ਦੀ ਲੱਗਦੀ ਆ ਹੋਰ ਮੰਸ਼ਾ ਕੀ ਹੋ ਸਕਦੀ ਆ ਕਿਸੇ ਦੀ ਮੈਂਟੈਲਿਟੀ ਇਸ ਤਰ੍ਹਾਂ ਦੀ ਕ੍ਰੀਏਟ ਕਰਕੇ ਕਿ ਬਾਬਾ ਸਾਹਿਬ ਦੀ ਪ੍ਰਤਿਮਾ ਤੇ ਕੱਲਾ ਚੜਕੇ ਤੇ ਥੋੜੇ ਮਾਰ ਜੇ ਐਡੀ ਤੇ ਕਿਸੇ 'ਚ ਪਾਵਰ ਨਹੀਂ ਹੈਗੀ ਤੁਹਾਨੂੰ ਵੀ ਪਤਾ ਕਿ ਹਰ ਗਲੀ ਗਲੀ ਚੱਪੇ ਚੱਪੇ ਤੇ ਬਾਬਾ ਸਾਹਿਬ ਨੂੰ ਮੰਨਣ ਵਾਲੇ ਲੋਕ ਹੈਗੇ ਆ ਮੰਸ਼ਾ ਦੇਸ਼ ਤੋੜਨ ਦੀ ਹੈਗੀ ਆ ਮੰਸ਼ਾ ਆਮ ਲੋਕਾਂ ਨੂੰ ਖਰਾਬ ਕਰਨ ਦੀ ਹੈਗੀ ਆ ਜਿਹੜਾ ਆਪਣੇ ਐਸਸੀ ਭਾਈਚਾਰੇ ਨੂੰ ਅਧਿਕਾਰ ਮਿਲਿਆ ਉਹਨੂੰ ਵਾਂਝਾ ਰੱਖਣ ਦੀ ਹੈਗੀ ਆ ਤੇ ਮਨਸ਼ਾ ਵੀ ਲੱਗਦੀ ਹੈ ਕਿ ਭਾਈ ਸਾਹਿਬ ਦੇ ਜਿਹੜਾ ਗਲਤਤਾ ਦੇ ਵਿੱਚ ਹੈਗਾ ਜੈ ਭੀ ਮਾਤਾ ਸਵਾਦਾਰ ਪ੍ਰਦੀਪ ਗੱਬਰ ਪੂਰੇ ਭਾਤ ਨੂੰ ਜੈ ਭੀਮ ਜੈ ਪਾ ਜੈ ਸ੍ਰੀ ਦਾ ਜੈ ਵਾਲਮੀਕੀ ਅੱਜ ਬੜਾ ਦੁਖੀ ਦਾ ਦਿਹਾੜਾ ਕਿ ਸਾਡੇ ਰਹਿਵ ਡਾਕਟਰ ਭੀਮਰਾ ਮੇਦਕਰ ਜੀ ਜਿਨ੍ਹਾਂ ਨੇ ਹਿੰਦੁਸਤਾਨ ਦਾ ਸਰਦਾਨ ਲਿਖਿਆ ਸਾਡਾ ਸਮਾਜ ਗਰਵ ਚ ਹੈ ਲੇਕਿਨ ਬੜਾ ਨਿੰਦਨਯੋਗ ਹੈ ਕਿ ਆ ਸ਼ਰਾਰਤੀ ਅੰਸਰਾਂ ਨੇ ਜੋ ਘਟੌਨੀ ਹਰਕਤ ਕੀਤੀ ਆ ਉਹ ਵਾਲਮੀਕੀ ਮਜਬੂਰ ਭਾਈ ਜਰਾ ਬਰਦਾਸ਼ਤ ਨਹੀਂ ਕਰੇਗਾ ਸ਼ਹਿਰ ਦੇ ਹੀ ਬੰਦ ਦੀ ਕਾਲ ਦੇ ਦਿੱਤੀ ਹੈ ਅਗਰ ਪ੍ਰਸ਼ਾਸਨ ਨੇ ਦੋਸ਼ੀਆਂ ਨੂੰ ਗ੍ਰਿਫਤਾਰ ਨਾ ਕੀਤਾ ਤੇ ਪੂਰੇ ਪੰਜਾਬ ਦੀ ਅਕਾਲ ਦੇਾਂਗੇ ਔਰ ਹੋ ਸਕਦਾ ਭਾਰਤ ਬੰਦ ਦੀ ਵੀ ਕਾਲ ਹੋ ਸਕਦੀ ਆ ਕਿਉਂ ਜਿਹੜੇ ਸਾਡੇ ਰਹਿਬਰ ਆ ਇਹਨਾਂ ਦੀ ਵਜ੍ਹਾ ਕਰਕੇ ਸਾਡਾ ਸਮਾਜ ਜਿੰਦਾ ਆ ਸਾਡਾ ਸਮਾਜ ਸੱਤਾ ਜ ਹੈ ਔਰ ਜਿਹੜੇ ਸਾਡੇ ਸਮਾਜ ਜਬ ਤੇ ਨੌਕਰੀਆਂ ਮਿਲਦੀਆਂ ਉਹਨਾਂ ਦੀ ਦੇਣ ਹੈ ਲੇਕਿਨ ਪ੍ਰਸ਼ਾਸਨ ਨੂੰ ਵੀ ਚਾਹੀਦਾ ਕਿ ਸਬਦਾਨ ਦੀ ਰਾਖੀ ਵਾਸਤੇ ਦੋਸ਼ ਨੂੰ ਫੜਨਾ ਚਾਹੀਦਾ ਇਹਨਾਂ ਲਬਜਾਂ ਨਾਲ ਜੈਪੀਮ ਜੈਪਾਦ ਯਾ ਬਲਮੀ ਹੁਣ ਮੇਰੇ ਵੱਡੇ ਭਾਈ ਸਾਹਿਬ ਗੱਲ ਕਰਨ ਦੇ ਦੋ ਅੱਜ ਟਾਊਨ ਹਾਲ ਦੇ ਏਰੀਆ ਦੇ ਵਿੱਚ ਬਾਬਾ ਸਾਹਿਬ ਅੰਦੇਤਕਰ ਜੀ ਦੀ ਇੱਕ ਮੂਰਤੀ ਜਿਹੜੀ ਉਹਨਾਂ ਛੇੜਛਾੜ ਕਿਸੇ ਵਿਅਕਤੀ ਵੱਲੋਂ ਕੀਤੀ ਗਈ ਜਿਸ ਬਾਰੇ ਪਤਾ ਲੱਗਾ ਇਮੀਡੀਏਟਲੀ ਬੰਦੇ ਨੂੰ ਫੜ ਲਿਆ ਗਿਆ ਪਰਚਾ ਦਰਜ ਕਰਕੇ ਕਾਰਵਾਈ ਅੱਗੇ ਕੀਤੀ ਜਾ ਰਹੀ ਹੈ ਤੇ ਜੋ ਜੋ ਚੀਜ਼ ਤਫ਼ਤੀਸ਼ ਦੇ ਵਿੱਚ ਸਾਹਮਣੇ ਆਏਗੀ ਉਹ ਤੁਹਾਨੂੰ ਸਾਰਿਆਂ ਨੂੰ ਨਾਲ ਸ਼ੇਅਰ ਕਰ ਲਈ ਜਾਏਗੀ ਹੁਣ ਇਸ ਟੈਂਪ ਪਰਚਾ ਦਰਜ ਕਰਕੇ ਤਫਤੀਸ਼ ਅੱਗੇ ਕੀਤੀ ਜਾ ਰਹੀ ਹੈ ਇਹ ਮੰਸ਼ਾ ਜੀ ਸੀ ਸਰਕਾਰਨ ਕੀ ਰਿਆ ਇਹ ਸਾਰਾ ਅਜੇ ਤੁਹਾਡੇ ਸਾਹਮਣੇ ਹੁਣੇ ਅਜੇ ਹੋਇਆ ਉਹਨੂੰ ਬੰਦੇ ਨੂੰ ਫੜਿਆ ਗਿਆ ਹੁਣ ਅੱਗੇ ਇੰਟੈਰੋਗੇਟ ਇਹ ਤਫਤੀਸ਼ ਦਾ ਪਾਰਟ ਹੈ ਜੋ ਜੋ ਚੀਜ਼ਾਂ ਸਾਹਮਣੇ ਹੋ ਤਫਤੀਸ਼ 'ਚ ਸਾਹਮਣੇ ਆਏਗੀ ਤੁਹਾਨੂੰ ਸ਼ੇਅਰ ਕੀਤੀ ਜਾਏਗੀ ਸਮਾਜ ਦੀ ਕੀ ਮੰਗ ਹੈ ਦੇ ਵਿੱਚ ਲਓ ਸਮਾਜ ਦੇ ਨਾਲ ਗੱਲ ਕੀਤੀ ਉਹ ਇਸ ਦੇ ਵਿੱਚ ਇਹੀ ਚਾਹੁੰਦੇ ਨੇ ਕਿ ਡਿਟੇਲ ਦੇ ਵਿੱਚ ਜਿਹੜੀ ਤਫ਼ਤੀਸ਼ ਹੋਵੇ ਸਾਰਾ ਪਤਾ ਲੱਗੇ ਵੀ ਕੀ ਕੀ ਕਿੱਦਾਂ ਹੋਇਆ ਹੈਗਾ ਉਹ ਸਾਰਾ ਚੀਜ਼ ਅਸੀਂ ਚੈੱਕ ਕਰ ਰਹੇ ਹਾਂ ਬੰਦੀ ਕੋਰਟੀ ਕੀ ਹੈ ਨਹੀਂ ਉਸ ਸਵੇਰੇ ਉਹਨਾਂ ਦੀ ਆਪਣੀ ਸਮਾਜ ਦੀ ਮੀਟਿੰਗ ਹੈਗੀ ਉਹਦੇ ਵਿੱਚ ਬਾਕੀ ਸਾਰਾ ਪਤਾ ਹੈ ਬੰਦਾ ਕੌਣ ਸੀ ਕਿੱਥੋਂ ਦਾ ਰਹਿਣ ਵਾਲਾ ਸੀ ਉਹ ਅਜੇ ਸਿਰਫ ਫੜਿਆ ਹੈ ਅਜੇ ਚੈੱਕ ਕਰ ਰਹੇ ਹਾਂ ਮੈਂ ਤੇ ਤੁਹਾਡੇ ਸਾਹਮਣੇ ਮੌਕੇ ਤੇ ਇੱਥੇ ਮੌਜੂਦ ਹੈਗਾ ਤਾਂਨੇ ਤੇ ਉਹ ਜੋ ਵੀ ਚੀਜ਼ ਹੈ ਤੁਹਾਨੂੰ ਸ਼ੇਅਰ ਕੀਤੀ ਜਾਏਗੀ